ਹਾਂਜੀ ਦੋਸਤੋ, ਆਪਾਂ ਆ ਗਏ ਹਾਂ ਜੀ ਖੇਤ ਗੇੜਾ ਮਾਰਨ, Brar farming sehna khera। ਹੁਣ ਦੇਖੋ ਜੀ, ਜਿਹੜਾ ਨਵੀਂ ਸਮੱਸਿਆ ਆਪਣੇ ਏਰੀਏ 'ਚ ਸਾਹਮਣੇ ਆ ਰਹੀ ਆ। ਆਹ ਰਾਤ ਇੱਥੇ ਸੂਰ ਗੇੜਾ ਮਾਰ ਕੇ ਗਏ ਆ ਜੀ, ਐਂ ਲੱਗਦਾ ਜਿਵੇਂ ਕਹੀਆਂ ਨਾਲ ਜਾਂ ਜੇਸੀਬੀਆਂ ਨਾਲ ਥਾਂ ਪੱਟਿਆ ਹੁੰਦਾ। ਆਹ ਦੇਖ ਲਓ, ਆਹ ਜੌਆਂ ਦਾ ਹਾਲ ਦੇਖ ਲਓ, ਆਹ ਸਾਂਝੀ ਵੱਟ ਹੈ। ਇਹ ਜਿਹੜੀ ਨਵੀਂ ਸਮੱਸਿਆ ਇਹ ਹੁਣ ਇਹਦੇ ਵੀ ਕੋਈ ਹੱਲ ਕੱਢਣੇ ਪੈਣੇ ਹੈ। ਪਹਿਲਾਂ ਹੀ ਨਹੀਂ ਖੇਤੀ ਦਾ ਕਹਿੰਦੇ ਲਾਹੇਵੰਦ ਧੰਦਾ ਸੀ, ਇਹਨੂੰ ਆਪਾਂ ਬਣਾਉਣ ਵਾਸਤੇ ਲਗਾਤਾਰ ਐਫਰਟ ਕਰ ਰਹੇ ਹਾਂ, ਪਰ ਜੇ ਆਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਗਿਆ ਦੋਸਤੋ, ਬਹੁਤ ਹੀ ਜ਼ਿਆਦਾ ਇਹ ਡੇਂਜਰਸ ਕੰਮ ਲੱਗ ਰਿਹਾ। ਇਹ ਤਾਂ ਸਾਰੀ ਦੀ ਸਾਰੀ ਫਸਲ ਹੀ ਬਰਬਾਦ ਕਰ ਜਾਂਦੇ। ਆਪਾਂ ਸੁਣਦੇ ਸੀ ਵੀ ਸੂਰਾਂ ਨੇ ਜਿਹੜਾ ਖੇਤ ਦੇ ਵਿੱਚ ਹਮਲਾ ਕਰਤਾ ਤੇ ਆਹ ਨੁਕਸਾਨ ਕਰਤੇ। ਹਲੇ ਤੱਕ ਸ਼ੁਕਰ ਆ ਵੀ ਆਪਣਾ ਗੰਢਿਆਂ ਦਾ ਫੀਲਡ ਸਾਰਾ ਬਚਿਆ ਹੋਇਆ ਹੈ। ਹੁਣ ਅੱਜ ਕੋਈ ਨਾ ਕੋਈ ਆਪਾਂ ਇਹੋ ਜਿਹੇ ਟਰੈਪ ਲਾ ਕੇ ਜਾਵਾਂਗੇ ਵੀ ਹੋ ਸਕਦਾ ਇੱਕ ਦੋ ਦਿਨਾਂ 'ਚ ਫਿਰ ਇਹ ਜਿਹੜੇ ਵੱਡੇ ਬਦਮਾਸ਼ ਬਣਦੇ ਆ ਸੂਰ, ਤੇ ਆਪਾਂ ਟਰੈਪ 'ਚ ਫਸਾ ਵੀ ਲਈਏ। ਠੀਕ ਹੈ ਦੋਸਤੋ, ਜੇ ਕੋਈ ਤੁਹਾਡੇ ਧਿਆਨ 'ਚ ਹੋਵੇ ਇਹਨਾਂ ਦਾ ਕੋਈ ਹੱਲ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਜਾਂ ਫੜਿਆ ਜਾ ਸਕਦਾ।